ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸੰਬੰਧੀ ਅੱਜ ਦੂਜੀ ਮੀਟਿੰਗ ਹੋਣ ਜਾ ਰਹੀ ਹੈ ਔਰ ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਵੇਗੀ। ਇਸ ਮੀਟਿੰਗ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ ਸ਼ਾਮਿਲ ਹੋ ਸਕਦੇ ਨੇ, ਇਹਦੀਆਂ ਚਰਚਾਵਾਂ ਹੁਣ ਤੇਜ਼ ਹੋ ਗਈਆਂ ਨੇ। ਇਹ ਮੀਟਿੰਗ ਪਹਿਲਾਂ ਹੋਣੀ ਸੀਗੀ ਪਰ ਪਹਿਲਾਂ ਨਹੀਂ ਹੋਈ, 11 ਤਰੀਕ ਨੂੰ ਹੋਣੀ ਸੀ, ਉਹ ਨਹੀਂ ਹੋਈ ਕਿਉਂਕਿ 12 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀਗਾ। ਉਸ ਤੋਂ ਪਹਿਲਾਂ ਬਾਕੀ ਦੇ ਸ਼ਗਨ ਸੀਗੇ, ਸਮਾਗਮ ਸੀਗੇ ਔਰ ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ ਮਸ਼ਰੂਫ ਸੀਗੇ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਉਸ ਬਾਬਤ ਉਹ ਉਸ ਮੀਟਿੰਗ ਦੇ ਵਿੱਚ ਪੇਸ਼ ਨਹੀਂ ਹੋ ਸਕੇ ਜਾਂ ਉੱਥੇ ਨਹੀਂ ਆ ਸਕੇ, ਇਸ ਲਈ ਇਹ ਮੀਟਿੰਗ ਜਿਹੜੀ ਹੈ ਉਹ ਅਗਾਂਹ ਪਾ ਦਿੱਤੀ ਗਈ। ਹੁਣ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ। 7 ਮੈਂਬਰੀ ਕਮੇਟੀ ਦੀ ਇਹ ਮੀਟਿੰਗ ਹੋਵੇਗੀ ਔਰ 7 ਮੈਂਬਰੀ ਕਮੇਟੀ ਭਰਤੀ ਪ੍ਰਕਿਰਿਆ ਸੰਬੰਧੀ ਬਣਾਈ ਗਈ ਕਮੇਟੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਦਰਜ ਹੈ। ਇਹ 7 ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਕਰਾਉਣੀ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਤਾਂ ਆਲਰੇਡੀ ਚੱਲਦੀ ਪਈ ਹੈ, ਖਤਮ ਹੋਣ ਦੇ ਕਗਾਰ ਤੇ ਇਨਫੈਕਟ, ਕਿਉਂਕਿ ਬਹੁਤ ਛੇਤੀ ਜਾਂ ਕਹਿ ਦਈਏ 20 ਤਰੀਕ ਤੱਕ ਇਹ ਨਿਬੜ ਵੀ ਜਾਵੇਗੀ, ਤਾਂ ਉਸ ਤੋਂ ਬਾਅਦ ਹੁਣ 1 ਤਰੀਕ ਨੂੰ ਫਿਰ ਕਹਿੰਦੇ ਪ੍ਰਧਾਨ ਦੀ ਚੋਣ ਵੀ ਹੋਣੀ ਹੈ। ਇਸ ਮਸਲੇ ਦੇ ਆਧਾਰ ਦੇ ਉੱਤੇ ਫਿਲਹਾਲ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਅਜੇ ਵੀ ਮੀਟਿੰਗਸ ਦੇ ਦੌਰ ਦੇ ਵਿੱਚ ਹੈ। ਪਰ ਦੂਜੇ ਪਾਸੇ ਹੁਣ ਇਹ ਵਿਚਾਰਿਆ ਜਾਣ ਲੱਗ ਗਿਆ ਕਿ 7 ਮੈਂਬਰੀ ਕਮੇਟੀ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਆ। ਹੁਣ ਇਸ ਸੰਦਰਭ ਦੇ ਵਿੱਚ ਗੱਲ ਕਰੀਏ ਤਾਂ ਬਲਵਿੰਦਰ ਸਿੰਘ ਭੂੰਦੜ ਅੱਜ ਸ਼ਾਮਿਲ ਹੋਣਗੇ। 7 ਮੈਂਬਰੀ ਕਮੇਟੀ ਕਿਸ ਤਰ੍ਹਾਂ ਕੰਮ ਕਰੇਗੀ, ਕਿਉਂਕਿ ਇੱਕ ਪਾਸੇ 7 ਮੈਂਬਰੀ ਕਮੇਟੀ ਦੇ ਉੱਤੇ ਵੀ ਇਲਜ਼ਾਮ ਨੇ ਕਿ ਹੌਲੀ-ਹੌਲੀ ਕਰਕੇ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਵੀ ਕਮਜ਼ੋਰ ਹੁੰਦੀ ਜਾ ਰਹੀ ਹੈ। ਜਿੰਨੇ ਖੜਕਵੇਂ ਬਿਆਨ ਪਹਿਲਾਂ ਸੀ 7 ਮੈਂਬਰੀ ਕਮੇਟੀ ਦੇ, ਜਾਂ ਫਿਰ ਜਿੰਨੇ ਸਿੱਧੇ ਤੌਰ ਦੇ ਉੱਤੇ 7 ਮੈਂਬਰੀ ਕਮੇਟੀ ਨੂੰ ਕੰਮ ਕਰਨਾ ਚਾਹੀਦਾ ਸੀ, ਉਹ 7 ਮੈਂਬਰੀ ਕਮੇਟੀ ਓਨੇ ਸਿੱਧੇ ਤੌਰ ਦੇ ਉੱਤੇ ਕੰਮ ਨਹੀਂ ਕਰ ਰਹੀ, ਇਹ ਇਲਜ਼ਾਮ ਲੱਗ ਰਿਹਾ ਹੈ। ਹੁਣ ਵਿਚਾਰਨ ਤਕਰਾਰਨ ਦੀ ਗੱਲ ਚੱਲਦੀ ਪਈ ਹੈ, ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਉਣ ਦੀ ਗੱਲ ਚੱਲਦੀ ਪਈ ਹੈ ਔਰ ਅੱਜ ਉਹ ਸ਼ਾਮਿਲ ਵੀ ਹੋ ਸਕਦੇ ਨੇ। ਇਸੇ ਸੰਦਰਭ ਦੇ ਵਿੱਚ ਕਈ ਤਾਂ ਇਹ ਵੀ ਤਰਕ ਕਰਦੇ ਆ ਕਿ ਪਹਿਲੀ ਮੀਟਿੰਗ ਦੇ ਦੌਰ ਦੇ ਵਿੱਚ ਹੀ 7 ਮੈਂਬਰੀ ਕਮੇਟੀ ਨੂੰ ਇਹ ਡਿਕਲੇਅਰ ਕਰ ਦੇਣਾ ਚਾਹੀਦਾ ਸੀਗਾ ਕਿ ਜਿਹੜੀ ਭਰਤੀ ਪ੍ਰਕਿਰਿਆ ਆ ਉਹ ਉਹਨਾਂ ਦੀ ਨਿਗਰਾਨੀ ਦੇ ਹੇਠ ਨਹੀਂ ਹੋਈ, ਇਸ ਵਾਸਤੇ ਉਹ ਦੁਬਾਰਾ ਕੀਤੀ ਜਾਵੇ। ਹੁਣ ਇਹ ਤਰਕ ਦਿੱਤਾ ਜਾ ਰਿਹਾ। ਪਰ ਦੂਜੇ ਪਾਸੇ 7 ਮੈਂਬਰੀ ਕਮੇਟੀ ਨੇ ਇੱਕ ਹੋਰ ਮੀਟਿੰਗ ਕਨਵੀਨ ਕੀਤੀ ਹੋਈ ਹੈ ਅੱਜ ਦੀ, ਅੱਜ ਬਲਵਿੰਦਰ ਸਿੰਘ ਭੂੰਦੜ ਵਿੱਚ ਸ਼ਾਮਿਲ ਹੋਣਗੇ ਤੇ ਉਸ ਤੋਂ ਬਾਅਦ 7 ਮੈਂਬਰੀ ਕਮੇਟੀ ਕੀ ਕਰੇਗੀ, ਕੀ ਦੁਬਾਰਾ ਮੀਟਿੰਗ ਸੱਦੀ ਜਾਵੇਗੀ? ਬੁੱਧੀਜੀਵੀ ਇਹ ਵੀ ਤਰਕ ਕਰਦੇ ਆ ਕਿ ਇਹ ਤਾਂ ਸਿਰਫ ਇੱਕ ਕਵਰ ਆ 7 ਮੈਂਬਰੀ ਕਮੇਟੀ, ਪਰ ਹੋ ਸਾਰਾ ਉਵੇਂ ਹੀ ਰਿਹਾ ਤਾਂ ਹੋਵੇਗਾ ਵੀ ਸਾਰਾ ਉਵੇਂ ਜਿਵੇਂ ਪਲੈਨਡ ਹੈਗਾ ਆ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਹੈ 7 ਮੈਂਬਰੀ ਕਮੇਟੀ ਦੇ ਉਹਨਾਂ ਲੀਡਰਾਂ ਦੇ ਉੱਤੇ ਜਿਹੜੇ ਵਕਤ ਤੋਂ ਵਕਤ ਆਵਾਜ਼ ਚੁੱਕਦੇ ਰਹੇ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਾ ਕੇ, ਜਥੇਦਾਰ ਸਾਹਿਬ ਦੇ ਕੋਲ ਜਾ ਕੇ ਤੇ ਆਪਣੀ ਆਵਾਜ਼ ਚੁੱਕਦੇ ਰਹੇ ਨੇ। ਪਰ ਸਵਾਲ ਇੱਥੇ ਇਹ ਖੜਦਾ ਆ ਕਿ ਫਿਰ ਜੇ 7 ਮੈਂਬਰੀ ਕਮੇਟੀ ਨੂੰ ਲੈ ਕੇ ਜਾਂ ਉਹਦੇ ਕਾਰਜਸ਼ੀਲਤਾ ਨੂੰ ਲੈ ਕੇ ਇੰਨੀ ਉਤਸੁਕਤਾ ਪਹਿਲਾਂ ਸੀ ਤੇ ਆਉਂਦੇ ਸਮੇਂ ਦੇ ਵਿੱਚ ਉਹ ਉਤਸੁਕਤਾ ਘੱਟ ਕਿਉਂ ਗਈ? ਇਹ 7 ਮੈਂਬਰੀ ਕਮੇਟੀ ਜਿਹੜੀ ਐਡੀ ਖੜਕਵੇਂ ਤਰੀਕੇ ਦੇ ਨਾਲ ਸਾਹਮਣੇ ਆ ਰਹੀ ਸੀ, ਇਹਦੇ ਮੈਂਬਰ ਐਡੇ ਖੜਕਵੇਂ ਤਰੀਕੇ ਨਾਲ ਬੋਲਦੇ ਪਏ ਸੀ, ਬਿਆਨ ਦਿੰਦੇ ਪਏ ਸੀ, ਉਹਨਾਂ ਨੇ ਪਹਿਲੀ ਮੀਟਿੰਗ ਦੇ ਵਿੱਚ ਹੀ ਕੋਈ ਫੈਸਲਾ ਕਿਉਂ ਨਹੀਂ ਸੁਣਾ ਦਿੱਤਾ? ਕਿਉਂ ਇਸ ਨੂੰ ਦੂਸਰੀ ਮੀਟਿੰਗ ਤੱਕ ਲੈ ਆਂਦਾ ਗਿਆ? ਹੁਣ ਸਵਾਲ ਇਹ ਖੜਾ ਹੋ ਰਿਹਾ ਕਿ ਕੀ ਇਹ 7 ਮੈਂਬਰੀ ਕਮੇਟੀ ਅੱਜ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਸਾਹਮਣੇ ਕੋਈ ਵੱਡਾ ਫੈਸਲਾ ਕਰੇਗੀ? ਕੀ ਭਰਤੀ ਪ੍ਰਕਿਰਿਆ ਰੱਦ ਕਰ ਦਿੱਤੀ ਜਾਵੇਗੀ? ਔਰ ਦੂਜੇ ਪਾਸੇ ਅਕਾਲੀ ਦਲ ਦਾ ਭਵਿੱਖ ਕੀ ਹੈ, ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਹੈ, ਇਹ ਭਰਤੀ ਪ੍ਰਕਿਰਿਆ ਦੇ ਉੱਤੇ ਨਿਰਧਾਰਤ ਹੈਗਾ। 7 ਮੈਂਬਰੀ ਕਮੇਟੀ ਦੇ ਕੋਲ ਉਹ ਅਖਤਿਆਰ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਦੀ ਨਿਯੁਕਤੀ ਕੀਤੀ ਸੀ ਔਰ ਇਸ 7 ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕਰਾਉਣ ਦੀ ਗੱਲ ਆਖੀ ਗਈ ਸੀ, ਪਰ ਉਸ ਤਰ੍ਹਾਂ ਨਹੀਂ ਹੋਇਆ। ਹੁਣ ਹੋ ਸਕਦਾ ਹੈ ਕਿ 7 ਮੈਂਬਰੀ ਕਮੇਟੀ ਇਸ ਮਸਲੇ ਦੇ ਉੱਤੇ ਰੱਦ ਕਰ ਦੇਵੇ ਜਿੰਨੀਆਂ ਭਰਤੀਆਂ ਹੋਈਆਂ ਨੇ। ਮਤਲਬ ਕਿ ਥਿਓਰੈਟੀਕਲੀ ਤਾਂ ਇਹ ਗੱਲ ਜਿਹੜੀ ਹੈ, ਇਹ ਤਕਰੀਰ ਇੱਕ ਸਾਹਮਣੇ ਆ ਰਹੀ ਹੈ, ਪਰ ਪ੍ਰੈਕਟੀਕਲੀ ਇੰਪਲੀਮੈਂਟੇਸ਼ਨ ਇਹਦੀ ਕਿੱਦਾਂ ਦੀ ਹੁੰਦੀ ਹੈ, ਉਹ ਅੱਜ ਦੀ ਮੀਟਿੰਗ ਤੋਂ ਬਾਅਦ ਕਲੀਅਰ ਹੋਵੇਗਾ, ਉਹ ਵਕਤ ਦੱਸੇਗਾ। ਹਾਲਾਂਕਿ ਬੜੇ ਬੁੱਧੀਜੀਵੀ ਇਹ ਵੀ ਤਰਕ ਕਰਦੇ ਆ ਕਿ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ ਇਸ 7 ਮੈਂਬਰੀ ਕਮੇਟੀ ਤੋਂ, ਕੋਈ ਖਾਸ ਉਮੀਦ ਉਹਨਾਂ ਨੂੰ ਨਜ਼ਰ ਨਹੀਂ ਆ ਰਹੀ ਕਿ 7 ਮੈਂਬਰੀ ਕਮੇਟੀ ਕੁਝ ਕਰੇਗੀ ਜਾਂ ਨਹੀਂ ਕਰੇਗੀ, ਪਰ ਤਾਂ ਵੀ 7 ਮੈਂਬਰੀ ਕਮੇਟੀ ਦੇ ਫਿਰ ਜਿਹੜੇ ਮੈਂਬਰ ਨੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.